ਪੰਜਾਬ ਸਰਕਾਰ ਵੱਲੋਂ ਦੀਵਾਲੀ ਦੇ ਸ਼ੁਭ ਮੌਕੇ ਤੇ 11,000 ਕਰੋੜ ਦੀ ਬੰਪਰ ਲਾਟਰੀ ਸ਼ੁਰੂ ਕੀਤੀ ਗਈ ਹੈ, ਜਿਸ ਦਾ ਰਿਜ਼ਲਟ 31 ਅਕਤੂਬਰ ਨੂੰ ਨਿਕਲੇਗਾ। ਇਸ ਲਾਟਰੀ ਬਾਰੇ ਗੋਲਡਨ ਲਾਟਰੀ ਏਜੰਸੀ ਦੇ ਐਮਡੀ ਰਣਜੀਤ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵਾਰ ਦੀਵਾਲੀ ਦੇ ਸ਼ੁਭ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਲਾਟਰੀ ਖਰੀਦਣ ਵਾਲੇ ਖੁਸ਼ਕਿਸਮਤਾਂ ਲਈ ਅਨੇਕ ਲੱਖਾਂ ਰੁਪਏ ਦੇ ਬੰਪਰ ਇਨਾਮ ਰੱਖੇ ਗਏ ਹਨ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਆਨਲਾਈਨ ਲਾਟਰੀ ਨਾ ਪਾਓ ਤਾਂ ਕਿ ਤੁਸੀਂ ਧੋਖੇ ਤੋਂ ਬਚ ਸਕੋ, ਕਿਉਂਕਿ ਕਈ ਸਮਾਜ ਵਿਰੋਧੀ ਅਨਸਰਾਂ ਨੇ ਫੇਕ ਅਕਾਊਂਟ ਬਣਾਏ ਹੋਏ ਹਨ। ਇਸ ਕਾਰਨ ਪੰਜਾਬ ਸਰਕਾਰ ਵੱਲੋਂ ਆਥੋਰਾਈਜ਼ਡ ਲਾਟਰੀ ਏਜੰਸੀ ਵਾਲਿਆਂ ਕੋਲ ਹੀ ਲਾਟਰੀ ਖਰੀਦੀ ਜਾਵੇ।
ਮੈਂ ਤੁਹਾਡਾ ਆਪਣਾ ਵੀਰ ਗੋਲਡਨ ਲਾਟਰੀ ਏਜੰਸੀ ਮਾਨ ਸਿੰਘ ਗੇਟ ਚੌਂਕ ਤੋਂ, ਜਿਹੜਾ ਕਿ ਪਿਛਲੇ 35 ਸਾਲਾਂ ਤੋਂ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ। ਇਸ ਵਾਰ ਦੇਖੋ, ਪੰਜਾਬ ਗੌਰਮੈਂਟ ਨੇ 11 ਕਰੋੜ ਰੁਪਏ ਦਾ ਇਨਾਮ ਕੱਢਿਆ, ਉਹ ਵੀ ਸਿਰਫ 500 ਰੁਪਏ ਵਾਲੀ ਟਿਕਟ 'ਚ। ਦਿਵਾਲੀ ਬੰਪਰ ਜਿਹੜਾ ਲੱਗਾ ਹੋਇਆ ਹੈ, ਜਿਸ ਦਾ ਡਰਾ 31 ਅਕਤੂਬਰ ਨੂੰ ਸਾਰੀ ਆਮ ਪਬਲਿਕ, ਆਮ ਜਨਤਾ ਦੇ ਸਾਹਮਣੇ ਲੁਧਿਆਣਾ ਵਿਖੇ ਖੋਲ੍ਹਿਆ ਜਾਏਗਾ ਰਾਤ ਦੇ 8 ਵਜੇ। ਇਸ ਦੇ ਵਿੱਚ ਕਰੋੜ ਕਰੋੜ ਦੇ ਤਿੰਨ ਇਨਾਮ ਵੱਖਰੇ ਨੇ, 10-10 ਲੱਖ ਦੇ ਵੱਖਰੇ ਨੇ, 50-50 ਲੱਖ ਦੇ ਵੱਖਰੇ ਨੇ। ਅਨੇਕਾਂ ਇਨਾਮ ਕਰਦੇ ਹੋਏ 1,27,225 ਬੰਦਿਆਂ ਨੂੰ ਇਸ ਵਾਰ ਇਹਦੇ ਵਿੱਚ ਇਨਾਮ ਦਿੱਤਾ ਜਾਣਾ ਹੈ, ਜਿਹਦੇ ਤੁਸੀਂ ਵੀ ਇੱਕ ਭਾਗਸ਼ਾਲੀ ਹੋ ਸਕਦੇ ਹੋ। ਤੁਸੀਂ ਵੀ ਆਓ, ਆਪਣੀ ਕਿਸਮਤ ਅਜਮਾਓ। ਮੇਨ ਗੱਲ ਜਿਹੜੀ ਤੁਹਾਡੇ ਨਾਲ ਮੈਂ ਕਰਨੀ ਚਾਹੁੰਦਾ ਵਾਂ। ਹਾਂਜੀ, ਬਿਲਕੁਲ ਵੀਰ ਜੀ, ਤੁਹਾਡਾ ਸਵਾਲ ਬਹੁਤ ਵਧੀਆ ਹੈ। ਇਹ ਪਬਲਿਕ ਵਾਸਤੇ ਬਹੁਤ ਬੈਨੀਫੀਸ਼ੀਅਲ ਹੈ। ਇਹਦੇ ਬਾਰੇ ਮੈਂ ਤੁਹਾਨੂੰ ਪੂਰਨ ਜਾਣਕਾਰੀ ਦੇਣੀ ਚਾਹਾਂਗਾ। ਅੱਜ ਕੱਲ੍ਹ ਕੀ ਹੋ ਰਿਹਾ ਹੈ, ਜਿਵੇਂ ਫੇਮਸ ਲੋਕ ਹੋ ਜਾਂਦੇ ਆ, ਗੁਰੂ ਦੀ ਕਿਰਪਾ ਨਾਲ ਸਾਡੇ ਨਾਂ ਤੇ ਇੱਕ ਆਈਡੀਜ਼ ਬਣ ਜਾਂਦੀਆਂ ਨੇ, ਫੇਕ ਆਈਡੀਜ਼ ਹੁੰਦੀਆਂ ਨੇ, ਜਿਹੜੀਆਂ ਕਿ ਔਨਲਾਈਨ ਟਿਕਟਸ ਦੀਆਂ। ਲੋਕ ਤੁਹਾਡੇ ਕੋਲੋਂ ਕੀ ਕਰਦੇ ਨੇ, ਤੁਹਾਨੂੰ ਫੋਟੋਆਂ ਦਿਖਾਉਂਦੇ ਨੇ ਗੋਲਡਨ ਲਾਟਰੀ ਦੀਆਂ, ਗਾਂਧੀ ਬ੍ਰਦਰਸ ਦੀਆਂ, ਆਹ ਦੇਖੋ ਜੀ, ਅਸੀਂ ਟਿਕਟਾਂ ਤੁਹਾਨੂੰ ਕੋਰੀਅਰ ਭੇਜਾਂਗੇ। ਉਹ ਭੋਲੇ ਭਾਲੇ ਲੋਕ ਵਿਚਾਰੇ ਉਹਨਾਂ ਨੂੰ ਗੂਗਲ ਪੇ ਕਰ ਦਿੰਦੇ ਨੇ ਜਾਂ ਕੋਈ ਵੀ ਮੋਡ ਉਹਨਾਂ ਦਾ ਹੁੰਦਾ ਹੈ, ਉਹਨਾਂ ਨੂੰ ਗੂਗਲ ਪੇ ਕਰਕੇ ਉਹਨਾਂ ਨੂੰ ਪੈਸੇ ਭੇਜ ਦਿੰਦੇ, ਲੇਕਿਨ ਉਹ ਟਿਕਟਾਂ ਉਹਨਾਂ ਨੂੰ ਮਿਲਦੀਆਂ ਹੀ ਨਹੀਂ, ਕਿਉਂਕਿ ਉਹ ਟਿਕਟਾਂ ਹੁੰਦੀਆਂ ਹੀ ਨਹੀਂ ਐਕਚੁਅਲ 'ਚ, ਉਹ ਫੇਕ ਹੁੰਦੀਆਂ ਨੇ, ਉਹ ਆਈਡੀਜ਼ ਹੀ ਫੇਕ ਨੇ। ਕਾਈਂਡਲੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਜਿੰਨੇ ਵੀ ਟਿਕਟ ਪਾਉਣੀ ਹੈ ਮੇਰੇ ਵੀਰ ਭਰਾ ਨੇ, ਐਥੋਰਾਈਜ਼ ਸਟਾਲਾਂ ਤੇ ਆਓ। ਹਰ ਸ਼ਹਿਰ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਆਪਣੇ ਪੰਜਾਬ ਗੌਰਮੈਂਟ ਦੇ ਸਟਾਲ ਲੱਗੇ ਹੋਏ ਨੇ, ਉਹਨਾਂ ਕੋਲੋਂ ਆ ਕੇ ਟਿਕਟ ਪਾਓ। ਆਪਣੀ ਟਿਕਟ ਆਪਣੀ ਜੇਬ 'ਚ ਰੱਖੋ, ਕੈਸ਼ ਅਗਲੇ ਨੂੰ ਫੜਾਓ, ਤੁਹਾਨੂੰ ਪਤਾ ਲੱਗੇ ਵੀ ਤੁਹਾਡੀ ਟਿਕਟ ਤੁਹਾਡੀ ਜੇਬ 'ਚ ਹੈ, ਤੁਹਾਡੇ ਕੋਲ ਅਸਲੀ ਟਿਕਟ ਹੈ। ਗੱਲ ਇਹ ਆ ਵੀ ਜਿਹੜੀ ਔਨਲਾਈਨ ਟਿਕਟਸ ਨੇ, ਉਹਦੇ ਬਾਰੇ ਬਿਲਕੁਲ ਗੌਰਮੈਂਟ ਵੱਲੋਂ ਵੀ ਬੈਨ ਹੈ। ਗੌਰਮੈਂਟ ਉਹਨੂੰ ਕਈ ਸਾਲ ਪਹਿਲੇ ਬੈਨ ਕਰ ਚੁੱਕੀ ਹੈ, ਜਿਹੜਾ ਕਿ ਇੱਕ ਜੁਰਮ ਬਣ ਚੁੱਕਿਆ ਹੋਇਆ। ਤੇ ਕਾਈਂਡਲੀ ਸਾਡਾ ਇਸ ਬਾਰੇ ਤੁਸੀਂ ਵੀ ਸਾਥ ਦਿਓ, ਸਹਿਯੋਗ ਦਿਓ। ਬਿਲਕੁਲ ਵੀ ਔਨਲਾਈਨ ਲੋਟਰੀ ਨਹੀਂ ਪਾਣੀ, ਤਾਂ ਕਿ ਆਪ ਜੀ ਦਾ ਨੁਕਸਾਨ ਨਾ ਹੋਵੇ। ਦਿਨ ਤਿਉਹਾਰ ਦੇ ਦਿਨ ਨੇ, ਹੱਸਦੇ ਖੇਡਦੇ ਸਾਡੇ ਕੋਲ ਆਓ, ਆਪਣੀ ਟਿਕਟ ਪਾਓ ਤੇ ਆਪਣੀ ਕਿਸਮਤ ਅਜਮਾਓ।
ਮੈਂ ਇਸ ਵੇਲੇ ਆਇਆ ਹਾਂ ਮਾਨ ਸਿੰਘ ਗੇਟ ਚੌਂਕ ਦੇ ਵਿੱਚ, ਜਿੱਥੇ ਕਿ ਗੋਲਡਨ ਲਾਟਰੀ ਏਜੰਸੀ ਇੱਥੇ ਇੱਕ ਬਹੁਤ ਹੀ ਮਸ਼ਹੂਰ ਦੁਕਾਨ ਹੈ, ਜਿੱਥੋਂ ਲੋਕਾਂ ਦੇ ਪਿਛਲੇ ਦੀਵਾਲੀ ਤੇ ਵੀ ਤੇ ਵਿਸਾਖੀ ਤੇ ਵੀ ਤੇ ਹੋਰ ਵੀ ਜਦੋਂ ਵੀ ਲਾਟਰੀ ਆਉਂਦੀ ਹੈ, ਇੱਥੋਂ ਕਈ ਲੋਕਾਂ ਦੀ ਲਾਟਰੀ ਨਿਕਲ ਚੁੱਕੀ ਹੈ ਤੇ ਲੋਕ ਆਪਣੀ ਕਿਸਮਤ ਅਜਮਾ ਚੁੱਕੇ ਹਨ। ਇੱਥੋਂ ਦੇ ਸਰਦਾਰ ਰਣਜੀਤ ਸਿੰਘ ਨੇ ਕਿਹਾ ਕਿ ਕੋਈ ਵੀ ਆਨਲਾਈਨ ਲਾਟਰੀ ਨਾ ਪਾਵੇ। ਕਈ ਵਾਰ ਫੇਕ ਹੁੰਦਾ ਹੈ, ਲੋਕਾਂ ਨਾਲ ਧੋਖਾ ਹੁੰਦਾ ਹੈ। ਇਸ ਕਰਕੇ ਜਿਸ ਨੇ ਵੀ ਲਾਟਰੀ ਪਾਉਣੀ ਹੈ, ਅਥੋਰਾਈਜ਼ਡ ਡੀਲਰਾਂ ਕੋਲੋਂ ਹੀ ਲਾਟਰੀ ਪਾਈ ਜਾਵੇ ਤੇ ਪੰਜਾਬ ਸਰਕਾਰ ਵੱਲੋਂ ਵੀ ਇਹ ਆਨਲਾਈਨ ਲਾਟਰੀਆਂ ਨੂੰ ਬੈਨ ਕੀਤਾ ਹੋਇਆ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।